ਆਹ ਸਾਂਵਲੇ ਜਿਹੇ ਰੰਗ ਦੀ ਕੁੜੀ, ਆਹ ਛੋਟੇ ਜਿਹੇ ਕੱਦ ਦੀ ਕੁੜੀ, ਆਹ ਛੋਟੇ ਜਿਹੇ ਗਰੀਬੜੇ ਪਰਿਵਾਰ ਦੀ ਕੁੜੀ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ ਹੈ, ਤਹਿਲਕਾ ਮਚਾ ਦਿੱਤਾ ਹੈ। 2-3 ਦਿਨਾਂ ਦੇ ਵਿੱਚ ਪਰਮ ਨੂੰ ਪੂਰੇ ਵਰਲਡ ਦੇ ਵਿੱਚੋਂ ਲੋਕ ਪਸੰਦ ਕਰਨ ਲੱਗ ਗਏ ਨੇ। ਇਸ ਕੁੜੀ ਨੇ ਸਾਬਿਤ ਕਰ ਦਿੱਤਾ ਹੈ ਕਿ ਅਗਰ ਤੁਹਾਡੇ ਵਿੱਚ ਕੋਈ ਹੁਨਰ ਹੈ, ਅਗਰ ਤੁਹਾਡੇ ਵਿੱਚ ਪ੍ਰਮਾਤਮਾ ਨੇ ਕੋਈ ਚਿਣਗ ਪਾਈ ਹੈ ਅੱਗੇ ਵਧਣ ਦੀ, ਤੇ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਜਦੋਂ ਤੁਸੀਂ ਆਪਣੇ ਇਰਾਦੇ ਮਜ਼ਬੂਤ ਕਰ ਲੈਂਦੇ ਹੋ, ਫਿਰ ਪ੍ਰਮਾਤਮਾ, ਕੁਦਰਤ ਤੁਹਾਡੇ ਲਈ ਜ਼ਰੀਏ ਪੈਦਾ ਕਰਨਾ ਸ਼ੁਰੂ ਕਰ ਦਿੰਦੀ ਹੈ, ਤੁਹਾਡੇ ਲਈ ਰਸਤੇ ਪੈਦਾ ਕਰਨੇ ਸ਼ੁਰੂ ਕਰ ਦਿੰਦੀ ਹੈ। ਪਰਮ ਨੇ ਅੱਜ ਦੱਸ ਦਿੱਤਾ ਹੈ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹਨਾਂ ਦੀ ਮਾਂ ਦੀ ਇੰਟਰਵਿਊ ਸੁਣੀ ਪਰਮ ਦੀ, ਉਹ ਗੱਲ ਗੱਲ ਤੇ ਵਿਚਾਰੀ ਵਿਚਾਰੀ, ਮਤਲਬ ਉਹ ਆਪ ਵਿਚਾਰੇ ਨੇ ਤੇ ਇੰਨੀ ਮਿਹਨਤ, ਕਿਹੜੇ ਹਾਲਾਤਾਂ ਦੇ ਵਿੱਚੋਂ ਗੁਜ਼ਰੀ ਹੋਏਗੀ ਕੁੜੀ, ਕਿੱਦਾਂ ਦੇ ਘਰ ਦੇ ਵਿੱਚ ਰਹਿ ਰਹੀ ਆ, ਕਿੱਦਾਂ ਦੇ ਪਰਿਵਾਰ ਦੇ ਵਿੱਚ, ਗਰੀਬੜੇ ਪਰਿਵਾਰ ਦੇ ਵਿੱਚ ਰਹਿ ਰਹੀ ਆ, ਜਿੱਥੋਂ ਨਾ ਕੋਈ ਬੰਦਾ ਤਾਲੀਮ ਲੈ ਸਕਦਾ, ਨਾ ਸਿੱਖ ਸਕਦਾ, ਨਾ ਉਹਨੇ ਮਤਲਬ ਕਿੱਦਾਂ ਇਹ ਸਫ਼ਰ ਉਹਦਾ ਲੰਘਿਆ ਹੋਏਗਾ। ਜੇ ਅੱਜ ਪਰਮ ਸਕਸੈਸਫੁਲ ਹੋ ਗਈ ਹੈ, ਕਾਮਯਾਬ ਹੋ ਗਈ ਹੈ, ਤਾਂ ਇਹਦੇ ਪਿੱਛੇ ਉਹਦੀ ਕਿੰਨੀ ਕੜੀ ਮਿਹਨਤ ਹੋਏਗੀ ਔਰ ਉਹਦੇ ਮਾਂ-ਬਾਪ ਦੀ ਸੋਚ ਕਿੰਨੀ ਅੱਛੀ ਹੋਏਗੀ। ਉਹ ਭਾਵੇਂ ਹੋ ਸਕਦਾ, ਮੈਨੂੰ ਲੱਗਦਾ ਪੜ੍ਹੇ ਲਿਖੇ ਵੀ ਨਾ ਹੋਣ, ਪਰ ਉਹਨਾਂ ਨੇ ਆਪਣੇ ਬੱਚੇ ਨੂੰ ਉਤਸ਼ਾਹਿਤ ਕੀਤਾ, ਅੱਗੇ ਵਧਣ ਲਈ ਤੋਰਿਆ ਤੇ ਅੱਜ ਉਹਨਾਂ ਦਾ ਬੱਚਾ ਜਿਹੜਾ ਬੁਲੰਦੀਆਂ ਹਾਸਿਲ ਕਰ ਗਿਆ। ਇਹ ਸਾਡੇ ਵਾਸਤੇ ਸਿੱਖਣ ਦੀ ਲੋੜ ਹੈ। ਅੱਜ ਦੇ ਜਿਹੜੇ ਮਾਂ-ਬਾਪ ਨੇ, ਆਪਣੇ ਬੱਚਿਆਂ ਨੂੰ ਬੰਦਿਸ਼ਾਂ 'ਚ ਰੱਖਦੇ ਨੇ। ਬੱਚੇ ਕਹਿੰਦੇ ਨੇ ਕਿ ਮੈਂ ਡਾਕਟਰ ਬਣਨਾ ਤੇ ਮਾਂ-ਪਿਓ ਕਹਿੰਦੇ ਨੇ ਕਿ ਤੂੰ ਇੰਜੀਨੀਅਰ ਬਣ। ਬੱਚਾ ਕਹਿੰਦਾ ਕਿ ਮੈਂ ਇੰਜੀਨੀਅਰ ਬਣਨਾ ਹੈ ਤੇ ਮਾਪੇ ਕਹਿੰਦੇ ਨੇ ਕਿ ਤੂੰ ਡਾਕਟਰ ਬਣ। ਸੋ ਇਸ ਕਰਕੇ ਇਹ ਜਿਹੜੀ ਦੌੜ ਲੱਗੀ ਹੈ, ਕਈ ਵਾਰੀ ਤੁਹਾਡਾ ਬੱਚਾ ਕਿਸੇ ਹੋਰ ਕਲਾ ਦੇ ਵਿੱਚ ਵੀ ਅੱਗੇ ਵਧ ਸਕਦਾ ਹੈ। ਤੁਹਾਡੇ ਬੱਚੇ ਦੇ ਵਿੱਚ ਕਿਹੜਾ ਇੰਟਰਸਟ ਹੈ, ਕਿਸ ਚੀਜ਼ ਦੇ ਵਿੱਚ ਉਹ ਜ਼ਿਆਦਾ ਦਿਮਾਗ ਲਗਾਉਂਦਾ ਹੈ, ਉਸੇ ਚੀਜ਼ ਦੇ ਵਿੱਚ ਉਹ ਤਰੱਕੀ ਹਾਸਲ ਕਰ ਸਕਦਾ ਹੈ, ਕਿਉਂਕਿ ਕਿਸੇ ਵੀ ਚੀਜ਼ ਦਾ ਅੰਤ ਨਹੀਂ ਹੈ। ਜੇ ਤੁਸੀਂ ਆਖੋ ਕਿ ਬਹੁਤ ਸਾਰੇ ਕਲਾਕਾਰ ਹੋ ਗਏ ਤੇ ਸ਼ਾਇਦ ਹੁਣ ਮੈਂ ਗਾਵਾਂ ਨਾ, ਜੇ ਪਰਮ ਇਹ ਸੋਚਦੀ ਕਿ ਬਹੁਤ ਸਾਰੇ ਕਲਾਕਾਰ ਗਾ ਰਹੇ ਨੇ, ਮੈਨੂੰ ਇਹਦੇ ਵਿੱਚ ਤਰੱਕੀ ਨਹੀਂ ਮਿਲਣੀ ਤੇ ਮੈਂ ਗਾਵਾਂ ਨਾ, ਤੇ ਸ਼ਾਇਦ ਅੱਜ ਪਰਮ ਸਕਸੈਸਫੁਲ ਨਾ ਹੁੰਦੀ। ਇਸੇ ਤਰ੍ਹਾਂ ਹੀ ਨਵੇਂ-ਨਵੇਂ ਸਿੰਗਰ ਆਉਂਦੇ ਰਹਿੰਦੇ ਨੇ, ਨਵੇਂ-ਨਵੇਂ ਕਲਾਕਾਰ ਆਉਂਦੇ ਰਹਿੰਦੇ ਨੇ, ਨਵੇਂ-ਨਵੇਂ ਟੀਚਰ, ਨਵੇਂ-ਨਵੇਂ ਅਧਿਆਪਕ, ਨਵੇਂ-ਨਵੇਂ ਸਟੂਡੈਂਟ, ਇੰਜੀਨੀਅਰ, ਸਾਇੰਟਿਸਟ ਨਵੇਂ-ਨਵੇਂ ਆਉਂਦੇ ਰਹਿੰਦੇ ਨੇ, ਨਵਾਂ-ਨਵਾਂ ਕੁਝ ਸਿੱਖਣ ਨੂੰ ਮਿਲਦਾ ਰਹਿੰਦਾ। ਤੇ ਅੱਜ ਇਸ ਧੀ ਨੇ ਸਾਰੀ ਦੁਨੀਆ ਦੇ ਜਿਹੜੇ ਨੇ ਨਾ ਉਹ ਦਿਮਾਗ ਜਿਹੜੇ ਖੋਲ੍ਹ ਦਿੱਤੇ ਨੇ, ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਜੇ ਮੈਂ ਕਰ ਸਕਦੀ ਹਾਂ ਤੇ ਤੁਹਾਨੂੰ ਤੇ ਪ੍ਰਮਾਤਮਾ ਨੇ ਚੰਗੇ ਘਰ ਦਿੱਤੇ ਨੇ, ਚੰਗੀ ਸਿੱਖਿਆ ਦਿੱਤੀ ਹੈ, ਤੁਸੀਂ ਕਿਤਿਓਂ ਗਿਆਨ ਲੈ ਸਕਦੇ ਹੋ, ਕਿਤਿਓਂ ਸਿੱਖ ਸਕਦੇ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਦੁਨੀਆ, ਤੁਹਾਡੇ ਬੱਚੇ ਵੀ ਹਿਲਾ ਸਕਦੇ ਨੇ ਦੁਨੀਆ ਨੂੰ। ਤੁਹਾਡੇ ਬੱਚੇ ਵੀ ਦੁਨੀਆ ਤੇ ਛਾ ਸਕਦੇ ਨੇ, ਉਹ ਵੀ ਸਟਾਰ ਨੇ, ਉਹ ਵੀ ਹੀਰੇ ਨੇ, ਬਸ ਉਹਨਾਂ ਨੂੰ ਪਰਖਣ ਦੀ ਲੋੜ ਹੈ, ਜਿੱਦਾਂ ਪਰਮ ਦੇ ਮਾਂ-ਬਾਪ ਨੇ ਪਰਮ ਨੂੰ ਪਰਖਿਆ। ਮੈਂ ਪਰਮ ਦੀ ਇੰਟਰਵਿਊ ਦੇਖ ਰਿਹਾ ਸੀ, ਬਹੁਤ ਸੋਹਣੀ ਗੱਲ ਕਰਦੀ ਹੈ ਪਰਮ। BBC news ਤੇ ਇੰਟਰਵਿਊ ਆਈ ਸੀ ਪਰਮ ਦੀ, ਇੰਨੀ ਸੋਹਣੀ ਗੱਲ ਕਰ ਰਹੀ ਹੈ ਕਿ ਮਤਲਬ ਬਹੁਤ ਚੰਗੇ ਘਰ ਦੀ ਲੜਕੀ ਹੈ, ਬਹੁਤ ਪੜ੍ਹੀ ਲਿਖੀ ਲੜਕੀ ਹੈ, ਬੋਲਣ ਦੀ ਬਹੁਤ ਤਹਿਜ਼ੀਬ ਹੈ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਯਾਰ, ਇੱਕ ਛੋਟੇ ਜਿਹੇ ਪਰਿਵਾਰ ਦੀ, ਛੋਟੇ ਜਿਹੇ ਕੱਦ ਦੀ, ਮਤਲਬ ਚਿਹਰੇ ਤੇ ਕੋਈ ਉਹ ਗੋਰਾਪਨ ਕੋਈ ਬਹੁਤ ਸੋਹਣਾ ਹੁੰਦਾ, ਇੱਕ ਬੰਦਾ ਸੋਚਦਾ ਕਿ ਮੈਂ ਬੜਾ ਸੋਹਣਾ ਹੋਵਾਂ, ਬੜਾ ਫਿਰ ਮੈਂ ਕੈਮਰੇ ਨੂੰ ਫੇਸ ਕਰਾਂ। ਇਹਨੇ ਬਹੁਤ ਸੋਹਣੀਆਂ ਲੋਕੇਸ਼ਨਾਂ ਤੇ ਜਾ ਕੇ ਫਿਲਮਾਇਆ ਜਾਵੇ ਗਾਣਾ, ਫਿਰ ਕਾਮਯਾਬ ਹੁੰਦੇ ਨੇ ਲੋਕ, ਫਿਰ ਸਕਸੈਸਫੁਲ ਹੁੰਦਾ ਹੈ, ਗਾਣਾ ਆਪਣਾ ਕਾਮਯਾਬ ਹੁੰਦਾ ਹੈ। ਇਸ ਕੁੜੀ ਨੇ ਸਭ ਕੁਝ ਜਿਹੜਾ ਉਹ ਦਰਕਿਨਾਰ ਕਰਕੇ, ਪਿੱਛੇ ਕਰਕੇ ਦੱਸ ਦਿੱਤਾ ਕਿ ਜੇ ਕਿਸੇ ਨੇ ਅੱਗੇ ਵਧਣਾ ਹੈ ਤੇ ਉਹ ਕਿਸੇ ਵੀ ਤਰੀਕੇ ਵਧ ਸਕਦਾ ਹੈ। ਮਿਹਨਤ, ਜਜ਼ਬਾ ਜਦੋਂ ਤੁਹਾਡੇ ਅੰਦਰ ਹੁੰਦਾ ਹੈ, ਕੁਦਰਤ ਤੁਹਾਡੀ ਮਦਦ ਕਰਦੀ ਹੈ। ਆਪਣੇ ਅੰਦਰ ਜਜ਼ਬਾ ਜਿੱਤ ਦਾ, ਕਿਤੇ ਪਹੁੰਚਣ ਦਾ, ਇਹੋ ਜਿਹੇ ਜਿਹੜੇ ਗੁਣ ਨੇ, ਇਹ ਆਪਣੇ ਅੰਦਰ ਪੈਦਾ ਕਰੋ। ਤੁਸੀਂ ਵੀ ਦੁਨੀਆ ਹਿਲਾ ਸਕਦੇ ਹੋ। ਤੁਹਾਡੇ ਬੱਚੇ, ਤੁਹਾਡੇ ਜਿੰਨੇ ਵੀ ਰਿਲੇਟਿਵ ਨੇ, ਵੀਡੀਓ ਸ਼ੇਅਰ ਕਰੋ ਉਹਨਾਂ ਦੇ ਨਾਲ, ਉਹਨਾਂ ਨੂੰ ਦੱਸੋ ਕਿ ਇਸ ਲੜਕੀ ਨੇ ਕੀ ਕਰ ਦਿੱਤਾ ਹੈ, ਕਿੰਨੀ ਮਿਹਨਤ ਹੋਏਗੀ ਪਰਮ ਦੀ ਇਸ ਦੇ ਪਿੱਛੇ, ਹੈ ਨਾ? ਵਾਹ, ਕਮਾਲ ਹੈ, ਕਮਾਲ ਕਰਤੀ ਬਈ ਕੁੜੀ ਨੇ। ਸਲੂਟ ਹੈ ਬਈ ਤੈਨੂੰ ਕੁੜੀਏ, ਸਲੂਟ ਹੈ। ਲਵ you, love you ਪੁੱਤਰਾ, ਲਵ you. ਜਿਉਂਦਾ ਰਹਿ, ਤਰੱਕੀਆਂ ਮਾਣ। God bless you.